ਲਓ ਜੀ, ਇਹਦੀ ਕਰੀਬ ਜਿਹੜੀ ਬਾਰਾਂ ਇੰਚੀ ਦੇ ਕਰੀਬ ਕਲੱਚ ਆ ਇਹ। ਆ ਕਰੋ ਚੈੱਕ, ਤੁਹਾਨੂੰ ਮਿਣ ਕੇ ਵੀ ਦਿਖਾਤਾ। ਬਾਕੀ ਆਲਰੇਡੀ ਅੱਜ ਕੱਲ੍ਹ ਜਿੰਨੇ ਵੀ ਫੋਰ ਵੀਲ ਟਰੈਕਟਰ ਆ ਜਾਂ ਵੱਧ ਪਾਵਰ ਵਾਲੇ ਟਰੈਕਟਰ ਆ ਰਹੇ ਨੇ ਸੱਤਰ ਪਝੱਤਰ ਐਚ ਪੀ ਦੇ ਵਿੱਚ, ਉਹਦੇ ਵਿੱਚ ਜ਼ਿਆਦਾਤਰ ਇਹੀ ਕਲੱਚ ਪਲੇਟ ਆਪਣੀ ਯੂਜ਼ ਹੁੰਦੀ ਹੈ। ਹੁਣ ਇਸ ਤੋਂ ਬਾਅਦ ਆਪਾਂ ਪ੍ਰੈਸ਼ਰ ਤਵਾ ਫਿਟ ਕਰਾਂਗੇ। ਇਹਦੇ ਲਈ ਜਿਹੜੇ ਆਪਾਂ ਨੂੰ ਬੋਲਟ ਨਵੇਂ ਆਉਂਦੇ ਆ ਫਿੰਗਰ ਵਾਲੇ, ਇਹ ਨਵੇਂ ਯੂਜ਼ ਕਰਾਂਗੇ। ਇਸ ਤੋਂ ਬਾਅਦ ਆਪਾਂ ਪ੍ਰੈਸ਼ਰ ਪਲੇਟ ਦੇ ਵਿੱਚ ਗਰੀਸ ਲਾਉਣਾ ਚੰਗੀ ਤਰ੍ਹਾਂ। ਲਓ ਜੀ, ਹੁਣ ਹੋ ਗਈ ਆਪਣੀ ਪ੍ਰੈਸ਼ਰ ਤਵੇ ਦੀ ਫਿਟਿੰਗ। ਲਓ, ਇੱਦਾਂ ਆਪਾਂ ਨੂੰ ਫਿੰਗਰਾਂ ਨੂੰ ਵਿੱਚ ਕਰ ਲੈਣਾ। ਲਓ ਜੀ, ਹੁਣ ਇਸ ਤੋਂ ਬਾਅਦ ਕਮਾਨੀ ਕਮਾਨੀ ਦੀ ਫਿਟਿੰਗ ਹੋਊਗੀ ਆਪਣੀ, ਜਿਹਨੂੰ ਕਿ ਡਾਇਫਰਮ ਕਹਿ ਦਿੰਦੇ ਆਪਾਂ। ਤੇ ਹੁਣ ਇਸ ਤੋਂ ਬਾਅਦ ਪੱਤੀਆਂ ਦੀ ਫਿਟਿੰਗ ਕਰਾਂਗੇ ਆਪਾਂ, ਜਿਹੜੀਆਂ ਕਿ ਆਪਣੇ ਲੌਕ ਹੁੰਦੇ ਆ ਪ੍ਰੈਸ਼ਰ ਪਲੇਟ ਦੇ ਵਿੱਚ। ਆਹ ਕਰੋ ਚੈੱਕ, ਆਹ ਵਾਲੇ ਲੌਕਾਂ ਦੀ ਫਿਟਿੰਗ ਕਰਾਂਗੇ। ਇਹ ਫਿਟਿੰਗ ਕਰਨ ਲਈ ਆਪਾਂ ਨੂੰ ਪ੍ਰੈਸ਼ਰ ਪਲੇਟ ਰੱਖਾਂਗੇ ਆਹ ਸਾਈਡ। ਲਓ ਜੀ, ਕਈ ਭਰਾ ਇਹਦੇ ਪੂਲਰ ਦੀ ਮਦਦ ਕਰਦੇ ਆ, ਪਰ ਲੇਕਿਨ ਆਪਾਂ ਬਗੈਰ ਪੂਲਰ ਤੋਂ ਹੀ ਫਿਟਿੰਗ ਕਰਨਾ ਦੱਸਾਂਗੇ ਤੁਹਾਨੂੰ। ਇਹਨੂੰ ਇੱਧਰ ਉਠਾ ਕੇ ਆਪਾਂ ਨੂੰ ਇੱਕ ਪੱਤੀ ਪਹਿਲਾਂ ਪਾ ਲੈਣੀ ਆਪਾਂ ਜੀ, ਠੀਕ ਆ। ਉਸ ਤੋਂ ਬਾਅਦ ਦੂਸਰੀ ਪੱਤੀ ਦੀ ਵਰਤੋਂ ਕਰਨੀ ਆਪਾਂ। ਠੀਕ ਆ, ਲਿਆ ਕੱਟ ਕੇ। ਇਸ ਤਰ੍ਹਾਂ ਆਪਾਂ ਇੱਕ ਪੱਤੀ ਪਾ ਲਈ। ਆ ਦੇਖੋ ਇੱਧਰ, ਇੱਕ ਪੱਤੀ ਪਾ ਕੇ ਉਸ ਤੋਂ ਬਾਅਦ ਸਾਹਮਣੀ ਸਾਈਡ ਤੋਂ ਆਪਾਂ ਫਿਰ ਉਹਨੂੰ ਪੇਚਕਸ ਨਾਲ ਜਿਹੜਾ ਨੱਪਣਾ ਵਾ। ਲਓ, ਇੱਧਰ ਪੇਚਕਸ ਨਾਲ ਨੱਪ ਕੇ ਤੇ ਫਿਰ ਆਪਾਂ ਇੱਧਰਲੀ ਸਾਈਡ ਤੋਂ ਵੀ ਪੇਚਕਸ ਨਾਲ ਨੱਪਣਾ, ਠੀਕ ਹੈ। ਇੱਧਰੋਂ ਨੱਪ ਕੇ ਫਿਰ ਆਪਾਂ ਇਹਦੀ ਕੰਨੀ ਵਾਲੀ ਜਿਹੜੀ ਨਾਲ ਦੀ ਪੱਤੀ ਨੂੰ ਫਿੱਟ ਕਰਨਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਨੂੰ ਛੱਡੀ ਨਾ ਜੇ, ਆਹ ਕੱਲੀ ਛੱਡੀ ਇੱਧਰਲੀ। ਤੇ ਇਸੇ ਤਰ੍ਹਾਂ ਆਪਾਂ ਇਹ ਬਿਨਾਂ ਪੂਲਰ ਤੋਂ ਜਿਹੜੀ ਆਪਾਂ ਇਹਦੇ ਕਲੱਚ ਦੀ ਜਿਹੜੀ ਫਿਟਿੰਗ ਕਰਤੀ ਆ। ਕਈ ਵਾਰੀ ਪੂਲਰ ਨਹੀਂ ਹੁੰਦਾ ਆਪਣੇ ਕੋਲੇ ਤਾਂ ਆਪਾਂ ਫਿਟਿੰਗ ਇਦਾਂ ਕਰ ਸਕਦੇ ਕਲੱਚ ਦੀ, ਠੀਕ ਹੈ ਜੀ। ਤੇ ਕਰੋ ਚੈੱਕ, ਆਪਣੀ ਫਿਟਿੰਗ ਹੋ ਗਈਆਂ ਪਲੇਟਾਂ, ਲੌਕ ਲੱਗ ਚੁੱਕਿਆ ਡਾਇਫਰਾਮ ਨੂੰ ਆਪਣੇ, ਠੀਕ ਹੈ ਜੀ।
ਉਹ ਕਿੱਦਾਂ ਮੈਂ ਕਿਹਾ ਕੰਜਰ ਤੂੰ ਆਪ ਨੂੰ।
ਲਓ ਜੀ, ਜੋ ਆਪਾਂ ਫਿੰਗਰਾਂ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਵਾਸ਼ਲਾਂ ਪੈਣਗੀਆਂ ਆਪਣੀਆਂ ਜਿਹੜੀਆਂ ਮੇਨ ਫਿੰਗਰਾਂ ਹੁੰਦੀਆਂ ਪੀਟੀਓ ਵਾਲੀਆਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਹਦੇ ਸਪਰਿੰਗ ਪਾਉਣੇ ਆ ਆਹ ਵਾਲੇ, ਠੀਕ ਹੈ। ਕਰੋ ਚੈੱਕ, ਆਹ ਵਾਲੇ ਸਪਰਿੰਗ ਆਪਣੇ ਇਹਦੇ ਪੈਣਗੇ। ਉਸ ਤੋਂ ਬਾਅਦ ਆਪਣਾ ਜਿਹੜਾ ਕਲੱਚ ਤਵਾ ਇਹਦਾ ਫਿਟਿੰਗ ਕਰਾਂਗੇ, ਠੀਕ ਹੈ ਜੀ। ਬਾਕੀ ਇਹਦੇ ਵਿੱਚ ਪਹਿਲਾਂ ਬੁਰਜ ਨਿਕਲੇ ਸੀਗੇ, ਬੁਰਜ ਦੇਖਦੇ ਹਾਂ ਜੇ ਪੈ ਗਏ ਤਾਂ ਆਪਣੇ ਓਲਡ ਵਾਲੇ। ਚਲੋ ਇਸੇ ਬਸ਼ਾਂ ਦੀ ਜ਼ਰੂਰਤ ਨਹੀਂ ਆਪਾਂ ਨੂੰ। ਹੁਣ ਇਸ ਤੋਂ ਬਾਅਦ ਆਪਾਂ ਜਿਹੜਾ ਕਲੱਚ ਵਾਲਾ ਉੱਪਰਲਾ ਤਵਾ ਉਹ ਫਿਟਿੰਗ ਕਰਾਂਗੇ। ਲਓ ਜੀ, ਕਰੋ ਚੈੱਕ। ਇਸ ਤੋਂ ਬਾਅਦ ਆਪਣਾ ਜਿਹੜਾ ਕਲੱਚ ਵਾਲਾ ਤਵਾ ਇਹਦੀ ਫਿਟਿੰਗ ਹੋ ਗਈ। ਤੋ ਦੋਸਤੋ, ਆਪਾਂ ਜਿਹੜੇ ਕਲੱਚ ਦੀ ਸੈਟਿੰਗ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ, ਠੀਕ ਹੈ। ਤੇ ਆਪਣੀ ਫਿਟਿੰਗ ਦੀ ਮਤਲਬ ਪ੍ਰੋਪਰ ਫਿਟਿੰਗ ਤੁਸੀਂ ਘਰੋਂ ਘਰੇ ਆਪਾਂ ਇਦਾਂ ਕਰ ਸਕਦੇ ਹਾਂ, ਹਨਾ। ਕਿਉਂਕਿ ਇਹ ਫਿਟਿੰਗ ਦਿਖਾਉਣ ਦਾ ਸਾਡਾ ਮਤਲਬ ਇਹ ਹੁੰਦਾ, ਜਿਹੜੇ ਭਰਾਵਾਂ ਨੇ ਹਜੇ ਪਹਿਲੀ ਵਾਰ ਕਲੱਚ ਇਸ ਤਰ੍ਹਾਂ ਦਾ ਖੋਲ੍ਹਣਾ ਵਾ, ਉਹ ਤੁਹਾਨੂੰ ਕੋਈ ਫਿਟਿੰਗ ਦੇ ਵਿੱਚ ਦਿੱਕਤ ਨਾ ਆਵੇ, ਹਨਾ। ਤੇ ਹੁਣ ਆਪਾਂ ਇਹਦੀ ਇਸੇ ਫਰਾਈ ਵੀਲ ਦੇ ਉੱਪਰ ਸੈਟਿੰਗ ਕਰਾਂਗੇ ਨੀਚੇ ਹੀ ਦੀ। ਬਾਕੀ ਜਿਹੜਾ ਇਹਦਾ ਕਲੱਚ ਹੁੰਦਾਗਾ, ਇਹਦੇ ਵਿੱਚ ਜੌਨ ਡੀਅਰ ਵਾਂਗੂ ਜਿਹੜੀ ਆ ਪਲੇਟ ਫਰੀ ਰਹਿੰਦੀ ਆ। ਜਦੋਂ ਤੁਸੀਂ ਹੈਂਡ ਡਿਪੈਂਡੈਂਟ ਕਲੱਚ ਗਾਂਹ ਨੱਪਦੇ ਹੋ ਤਾਂ ਉਦੋਂ ਤੁਹਾਡੀ ਜਿਹੜੀ ਪੀਟੀਓ ਪਲੇਟ ਦੀ ਜਾਮ ਹੋ ਜਾਂਦੀ ਹੈ, ਤਾਂ ਪੀਟੀਓ ਘੁੰਮਣ ਲੱਗ ਪੈਂਦੀ ਹੈ, ਠੀਕ ਹੈ।
ਤੇ ਸੋ ਹੁਣ ਕਰ ਰਹੇ ਹਾਂ ਫਿੰਗਰਾਂ ਦੀ ਸੈਟਿੰਗ ਇਹਦੀ, ਤੇ ਉਹ ਵੀ ਤੁਹਾਨੂੰ ਦਿਖਾਈ ਜਾਊਗੀ, ਠੀਕ ਹੈ। ਬਲੌਗ ਨਾਲ ਪੂਰਾ ਜੁੜੇ ਰਹੋ। ਤੇ ਸੋ ਇਹ ਜਿਹੜੀ ਪਲੇਟ ਹੈਗੀ, ਇਹ ਸਵਰਾਜ ਪੈਕਿੰਗ ਦੇ ਵਿੱਚੋਂ ਆਪਾਂ ਨੂੰ ਨਿਕਲਦੀ ਹੈ, ਕਰੋ ਚੈੱਕ। ਤੇ ਇਹਦੇ ਵਿੱਚ ਵੀ ਲਿਖਿਆ ਹੁੰਦਾ ਵੇ ਫਲਾਈ ਵੀਲ ਸਾਈਡ, ਤੇ ਸੋ ਇਹਨੂੰ ਆਪਾਂ ਫਲਾਈ ਵੀਲ ਵਾਲੀ ਸਾਈਡ ਰੱਖਣਾ ਇਸ ਤਰ੍ਹਾਂ, ਠੀਕ ਆ, ਕਿਉਂਕਿ ਜਿਹੜੀਆਂ ਆਹ ਵਾਲੀਆਂ ਪਿੰਨਾਂ ਕਲੱਚ ਪਲੇਟ 'ਚ ਦਿੱਤੀਆਂ ਹੁੰਦੀਆਂ, ਇਹ ਸੈਂਟਰ ਕੱਢਿਆ ਹੋਇਆ ਕਲੱਚ ਪਲੇਟ ਦਾ। ਕਹਿਣ ਦਾ ਮਤਲਬ ਜਦੋਂ ਜੋੜ ਲਾਉਂਗੇ ਤੁਸੀਂ, ਇਹ ਇਦਾਂ ਆਊਟ ਨਹੀਂ ਹੁੰਦੀ ਕਿਤੇ, ਜੋੜ ਆਸਾਨੀ ਨਾਲ ਲੱਗ ਜਾਂਦਾ ਟਰੈਕਟਰ ਦੇ ਜਦੋਂ ਆਪਾਂ ਜੋੜਦੇ ਹਾਂ ਕਲੱਚ ਦਾ। ਇਸ ਕਾਰਨ ਕਰਕੇ ਜਿਹੜੀਆਂ ਪਿੰਨਾਂ ਦਿੱਤੀਆਂ ਹੋਈਆਂ। ਤੇ ਸੋ ਕਲੱਚ ਪਲੇਟ ਨੂੰ ਰੱਖਾਂਗੇ ਇਸ ਤਰ੍ਹਾਂ ਆਪਾਂ, ਤੇ ਹੁਣ ਇਸ ਤੋਂ ਉੱਪਰ ਆਪਾਂ ਪ੍ਰੈਸ ਪਲੇਟ ਰੱਖਦੇ ਹਾਂ। ਲਓ ਜੀ, ਹੁਣ ਇਸ ਤੇ ਇਸ ਤਰ੍ਹਾਂ ਆਪਾਂ ਇੱਥੇ ਪ੍ਰੈਸ ਪਲੇਟ ਰੱਖਤੀ ਜੀ। ਹੂੰ ਲਓ ਥੋੜੀ ਜਿਹੀ। ਸੋ ਆਪਣੀ ਇਸ ਤਰ੍ਹਾਂ ਜਿਹੜੀ ਕਲੱਚ ਦੇ ਉੱਪਰ ਸੈੱਟ, ਫਲਾਈ ਵੀਲ ਦੇ ਉੱਪਰ ਕਲੱਚ ਦੀ ਸੈਟਿੰਗ ਕਰ ਲੈਣੀ ਆ। ਤੇ ਸਭ ਤੋਂ ਪਹਿਲਾਂ ਆਪਾਂ ਦੇਖਣਾ ਵੀ ਜਿਹੜੀ ਪੀਟੀਓ ਵਾਲੀ ਪਲੇਟ ਆਪਣੀ ਆ, ਤੁਸੀਂ ਚੈੱਕ ਕਰੋ, ਇਹ ਆਪਣੀ ਘੱਟੋ ਘੱਟ ਇੰਨੀ ਫਰੀ ਹੋਣੀ ਚਾਹੀਦੀ ਹੈ ਵਿੱਚ, ਇੰਨੀ ਕਰੋ ਚੈੱਕ, ਇੰਨੀ ਆਪਣੀ ਲਗਭਗ ਫਰੀ ਹੋਣੀ ਚਾਹੀਦੀ ਹੈ ਇਹਦੇ ਵਿੱਚ ਆ ਲੈ, ਠੀਕ ਹੈ। ਤੇ ਇਹ ਕੰਮ ਕਿਵੇਂ ਕਰਦੇ? ਜਦੋਂ ਤੁਹਾਡੀ ਆ ਫਿੰਗਰ ਉੱਪਰੋਂ ਦਾਬ ਦਿੰਦੀ ਆ, ਨੱਪੀ ਫਿੰਗਰ ਆ ਲੈ, ਜਦੋਂ ਇਹ ਉਹੀ ਹੱਥ ਨਾਲ ਨੱਪ, ਜਦੋਂ ਉੱਧਰੋਂ ਕਲੱਚ ਬੈਰਿੰਗ ਤੁਸੀਂ ਹੱਥ ਨਾਲ ਦਾਬ ਦਿੰਦੇ ਹੋ ਤਾਂ ਇਹ ਆਪਣਾ ਇਦਾਂ ਟਾਈਟ ਹੋ ਜਾਂਦੀ ਹੈ। ਦੇਖੋ, ਛੱਡ, ਨੱਪ, ਛੱਡ, ਇਸ ਤਰ੍ਹਾਂ ਤੁਹਾਡੀ ਜੀ ਜਦੋਂ ਕਲੱਚ ਪਲੇਟ ਟਾਈਟ ਹੋ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਤੁਹਾਡੀ ਪੀਟੀਓ ਘੁੰਮਣ ਲੱਗ ਜਾਂਦੀ। ਇਹ ਕਲੱਚ ਆਪਣਾ ਇਦਾਂ ਕੰਮ ਕਰਦਾ, ਲੇਕਿਨ ਜਿਹੜੇ ਅੱਠ ਸੌ ਪਚਵੰਜਾ ਦੇ ਕਲੱਚ ਹੁੰਦੇ ਆ, ਉਹ ਹੋਰ ਸਿਸਟਮ ਨਾਲ ਕੰਮ ਕਰਦੇ ਆ, ਠੀਕ ਹੈ ਜੀ। ਉਹ ਉਹਦੇ ਵਿੱਚ ਜੇ ਤੁਸੀਂ ਫਿੰਗਰਾਂ ਨੂੰ ਨੱਪੋਗੇ ਤਾਂ ਉਹਦੇ ਵਿੱਚ ਪਲੇਟ ਫ੍ਰੀ ਹੁੰਦੀ ਹੈ, ਤੇ ਪਰ ਲੇਕਿਨ ਇਹ ਉਲਟ ਹੁੰਦਾ, ਜੇ ਇਹਦੇ ਵਿੱਚ ਫਿੰਗਰਾਂ ਤੇ ਦਾਬ ਦਿਓਗੇ ਤਾਂ ਜਿਹੜੀ ਕਲੱਚ ਪਲੇਟ ਟਾਈਟ ਹੁੰਦੀ ਹੈ, ਠੀਕ ਹੈ। ਤੇ ਸੋ ਇਹ ਹੈਂਡੀ ਪੈਂਡਡ ਕਲੱਚ ਦਾ ਜਿਹੜਾ ਸਿਸਟਮ ਇਹ ਤਰ੍ਹਾਂ ਹੁੰਦਾ ਹਨਾ। ਤੇ ਸੋ ਹੁਣ ਇਸ ਤੋਂ ਬਾਅਦ ਕਰਦੇ ਹਾਂ ਫਿੰਗਰ ਸੈਟਿੰਗ, ਤੇ ਫਿੰਗਰ ਸੈਟ ਵੀ ਤੁਹਾਨੂੰ ਸੈਟਿੰਗ ਵੀ ਤੁਹਾਨੂੰ ਦਿਖਾਈ ਜਾਊਗੀ, ਠੀਕ ਹੈ।
ਲੋ, ਜਿਹੜੀ ਆਪਾਂ ਇਹਦੇ ਵਿੱਚ ਮੇਨ ਫਿੰਗਰਾਂ ਹੁੰਦੀਆਂ ਲੰਬੇ ਬੋਲਟ ਵਾਲੀਆਂ, ਉਹਦੀ ਜਿਹੜੀ ਸੈਟਿੰਗ ਰੱਖੀ ਆ ਉਹ ਆਪਾਂ ਰੱਖੀ ਆ ਇਹਦੀ ਪੈਂਹਠ ਐਮ ਐਮ। ਆ ਦੇਖੋ, ਦਿਖਾਓ ਮਾਈਕਰੋਮੀਟਰ ਤੇ, ਕਈ ਭਰਾ ਕਹਿਣਗੇ ਝੂਠ ਮਾਰਦੇ ਨਾ। ਆ ਦੇਖੋ ਪੈਂਹਠ ਐਮ ਐਮ, ਕਰੋ ਚੈੱਕ। ਤੇ ਜਿਹੜੀ ਆਪਣੀ ਆ ਦੇਖੋ ਇਹ ਪੈਂਹਠ ਐਮ ਐਮ, ਨੇੜੇ ਕਰਕੇ ਦਿਖਾ, ਆ ਦੇਖ ਕਲੱਚ ਵੇਟ ਤੋਂ ਪੈਂਹਠ ਐਮ ਐਮ, ਠੀਕ ਹੈ ਜੀ। ਤੇ ਜਿਹੜੀ ਆਪਣੀ ਆਈ ਪੀਟੀਓ ਵਾਲੀ, ਆ ਸੌਰੀ ਦੂਸਰੀ ਗੇਅਰ ਵਾਲੀ ਕਲੱਚ ਵੇਟ, ਉਹਦੀ ਰੱਖੀ ਆਪਾਂ ਪੈਂਤੀ ਐਮ ਐਮ ਗੈਪ, ਕਰੋ ਚੈੱਕ ਇਹਦੇ ਪੈਂਤੀ ਐਮ ਐਮ, ਆ ਦੇਖੋ, ਠੀਕ ਹੈ, ਕਲੱਚ ਵੇਟ ਤੋਂ ਕਰੋ ਚੈੱਕ। ਤੇ ਪੈਂਤੀ ਐਮ ਐਮ ਤੇ ਪੈਂਹਠ ਐਮ ਐਮ ਆਪਾਂ ਗੈਪ ਰੱਖਿਆ, ਠੀਕ ਹੈ ਇਹਦਾ। ਬਾਕੀ ਇੱਥੇ ਕਲੱਚ ਪ੍ਰੋਪਰ ਵਧੀਆ ਕੰਮ ਕਰੂਗਾ, ਠੀਕ ਹੈ, ਤੇ ਗੇਅਰ ਵੀ ਵਧੀਆ ਪੈਣਗੇ। ਬਾਕੀ ਕਈ ਭਰਾਵਾਂ ਦਾ ਕਹਿਣਗੇ, ਕਈਆਂ ਦੇ ਕਮੈਂਟ ਵੀ ਆਉਣਗੇ ਕੰਪਨੀ ਵਾਲੀ ਸੈਟਿੰਗ ਨਹੀਂ ਜਾਂ ਹੋਰ ਸੈਟਿੰਗ ਆ। ਦੇਖੋ ਜਿਹੜੀ ਸਾਡੀ ਸੈਟਿੰਗ ਹੁੰਦੀ ਇਸ ਆਪਣੇ ਹਿਸਾਬ ਨਾਲ ਕਰਦੇ ਆ, ਠੀਕ ਹੈ। ਕੋਈ ਬੰਦਾ ਅੱਗੋਂ ਮਕੈਨਿਕ ਜਿਵੇਂ ਕਰਦਾ ਕੋਈ ਦਿੱਕਤ ਨਹੀਂ ਆਪਾਂ ਨੂੰ, ਠੀਕ ਹੈ। ਤੇ ਆਓ ਹੁਣ ਆਪਾਂ ਜੀ ਫਿਟਿੰਗ ਕਰਦੇ ਹਾਂ ਫਰਾਈ ਵੀਲ ਦੀ, ਪ੍ਰੈਸ਼ਰ ਪਲੇਟ ਦੀ, ਫਿਰ ਉਸ ਤੋਂ ਬਾਅਦ ਤੁਹਾਨੂੰ ਬੈਰਿੰਗ ਫਿੱਟ ਕਰਕੇ ਦਿਖਾਵਾਂਗੇ। ਤੇ ਆਓ ਜਲਦੀ ਜਲਦੀ ਆਪਾਂ ਦਾ ਕਲੱਚ ਫਿੱਟ ਕਰੀਏ ਨਾਲ ਇਹਦੇ, ਠੀਕ ਹੈ, ਤੇ ਵਲੌਗ ਨਾਲ ਜੁੜ ਗਏ। ਲਓ, ਜਿਹੜਾ ਆਪਣਾ ਕਲੱਚ ਫਿਟਿੰਗ ਹੋ ਗਿਆ, ਫਰਾਈ ਵੀਲ ਵੀ ਫਿੱਟ ਹੋ ਗਿਆ, ਤੇ ਇਧਰੋਂ ਜਿਹੜੀਆਂ ਸ਼ਾਫਟਾਂ ਨੂੰ ਗਰੀਸ ਲੱਗ ਗਿਆ ਧੜੀਆਂ ਨੂੰ, ਬਾਕੀ ਇਧਰ ਬੈਰਿੰਗ ਵਗੈਰਾ ਆਪਣੇ ਫਿਟਿੰਗ ਹੋ ਗਿਆ ਤੇ ਰਾੜਾਂ ਵੀ ਬਿਲਕੁਲ ਫ੍ਰੀ ਕਰਤੀਆਂ ਆਪਾਂ, ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਹੁਣ ਜੋੜ ਲਾਉਣ ਲਈ ਆਪਣਾ ਤਿਆਰ ਆ ਕੰਮ ਸਾਰਾ, ਤੇ ਲਾਉਂਦੇ ਜੋੜ, ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਕੱਸ ਕੇ ਫਿੱਟ ਕਰਕੇ ਤੇ ਕਲੱਚ ਦਾ ਕਰਾਉਣਾ ਚੈੱਕ ਆਪਾਂ, ਠੀਕ ਹੈ। ਤੇ ਵਲੌਗ ਨਾਲ ਜੁੜ ਰਹੇ ਹੋ, ਬਾਕੀ ਤੁਹਾਨੂੰ ਸਾਰੀ ਟਰਾਈ ਵਗੈਰਾ ਆਵਾਜ਼ ਵਗੈਰਾ ਸੁਣਾਵਾਂਗੇ ਟਰੈਕਟਰ ਦੀ ਕਿਵੇਂ ਬਣੀ ਆ, ਠੀਕ ਹੈ। ਜੁੜ ਰਹੇ ਹੋ ਵਲੌਗ ਦੇ ਨਾਲ।
ਇਹ ਨਟ ਤੇ ਛੋਟਾ ਰਹਿ ਗਿਆ ਮਗਰੋਂ ਨਟ ਨੇ ਕੋਲੇ ਪਾਏ।
ਲਓ ਬਾਬੇ, ਜਿਹੜਾ ਕਲੱਚ ਦਾ ਕੰਮ ਤੇ ਪੰਪ ਦਾ ਜਿਹੜਾ ਕੰਮ ਸੀ ਆਪਣਾ ਕੰਪਲੀਟ ਹੋ ਗਿਆ। ਤੇ ਸੋ ਹੁਣ ਉਸ ਤੋਂ ਬਾਅਦ ਕਰਦੇ ਹਾਂ ਟਰੈਕਟਰ ਨੂੰ ਆਪਾਂ ਸਟਾਰਟ। ਤੇ ਬਾਕੀ ਇਸ ਟਰੈਕਟਰ ਦਾ ਆਪਾਂ ਖੇਤ 'ਚ ਚੱਲ ਕੇ ਤੇ ਟੈਸਟ ਡਰਾਈਵ ਲੈਂਦੇ ਹਾਂ ਹਨਾ, ਤੇ ਕਿਵੇਂ ਦੀ ਖਿਚਾਈ, ਕਿਉਂਕਿ ਪਹਿਲਾਂ ਵੀ ਟਰੈਕਟਰ ਇਹ ਗਿਆਰਾਂ ਹੱਲਾਂ ਵੀ ਨਹੀਂ ਖਿੱਚਦਾ ਸੀ, ਤੇ ਜੋ ਹੁਣ ਆਪਾਂ ਪਾ ਕੇ ਤੇ ਚੈੱਕ ਕਰਦੇ ਹਾਂ ਤੇ ਕਿੰਨਾ ਕੁ ਪਰਫਾਰਮੈਂਸ ਦਾ ਫਰਕ ਪਿਆ ਜਾਂ ਨਹੀਂ ਪਿਆ, ਉਹ ਸਾਰਾ ਤੁਹਾਨੂੰ ਵਲੌਗ 'ਚ ਦਿਖਾਇਆ ਜਾਊਗਾ, ਠੀਕ ਹੈ। ਤੇ ਜਰੂਰ ਬਣੇ ਰਹੋ ਵੀਡੀਓ ਦਾ। ਤੇ ਬਾਕੀ ਕਰਦੇ ਹਾਂ ਸਟਾਰਟ ਆਪਾਂ।